ਡਾਕਟਰ ਹੋ ਤੁਸੀਂ ਔਰ ਡਾਕਟਰ ਹੋਣ ਦੇ ਬਾਵਜੂਦ ਤੁਸੀਂ ਸਿਆਸਤ ਦੇ ਵਿੱਚ ਕਿਉਂ ਆਏ?
ਮੈਨੂੰ ਲੱਗਦਾ ਕਿ ਮੇਰੀ ਐਜੂਕੇਸ਼ਨ ਜਾਂ ਮੇਰੀ ਪੜ੍ਹਾਈ ਪ੍ਰਤੀ ਜੋ ਲਗਨ ਸੀ ਜਾਂ ਮੇਰੀ ਸਖਤ ਮਿਹਨਤ ਜੋ ਮੈਨੂੰ ਵਿਰਾਸਤ 'ਚ ਮਿਲੀ ਆਪਣੇ ਫਾਦਰ ਤੋਂ, ਮਦਰ ਤੋਂ, ਉਹ ਚੀਜ਼ ਮੈਨੂੰ ਸ਼ਾਇਦ ਇੱਥੋਂ ਤੱਕ ਲੈ ਕੇ ਆਈ ਹੈ।
ਡਾਕਟਰੀ ਤੋਂ ਬਾਅਦ ਚਲੋ ਡਾਕਟਰ ਬਣ ਗਏ, ਫਿਰ ਮੈਰਿਡ ਲਾਈਫ ਦੇ ਵਿੱਚ ਐਂਟਰੀ ਹੋਈ। ਮੈਰਿਡ ਲਾਈਫ ਨੂੰ ਵੀ ਤੁਸੀਂ ਐਟ ਪ੍ਰੈਜ਼ੈਂਟ ਦੇਖ ਰਹੇ ਹੋ, ਆਪਣੇ ਪ੍ਰੋਫੈਸ਼ਨ ਨੂੰ ਜਿਹਨੂੰ ਪਿਆਰ ਕੀਤਾ, ਜਿਹਦੇ ਲਈ ਇੰਨੀ ਮਿਹਨਤ ਕੀਤੀ, ਉਹਨੂੰ ਵੀ ਦੇਖ ਰਹੇ ਹੋ ਔਰ ਐਟ ਪ੍ਰੈਜ਼ੈਂਟ ਜੋ ਤੁਸੀਂ ਲੋਕਾਂ ਦੇ ਲਈ ਸਰਵ ਕਰ ਰਹੇ ਹੋ, ਤੁਸੀਂ ਹਮੇਸ਼ਾ ਬੈਟਰਮੈਂਟ ਦੇ ਲਈ ਸਵਾਲ ਚੱਕਦੇ ਹੋ। ਔਰ ਮੈਨੂੰ ਇਹ ਵੀ ਪਤਾ ਚੱਲਿਆ ਕਿ ਤੁਸੀਂ ਪਤਾ ਨਹੀਂ ਕਿੰਨੇ ਆਪਰੇਟ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਉਹ ਕਰ ਰਹੇ ਹੋ। ਤਾਂ ਇਸ ਦੇ ਪਿੱਛੇ ਮਤਲਬ ਕੀ ਮਕਸਦ ਕੀ ਹੈ, ਮਾਈਂਡ ਦੇ ਵਿੱਚ ਕੀ ਸੋਚ ਕੇ ਚੱਲਦੇ ਹੋ?
ਇਲੈਕਸ਼ਨ ਦੇ ਜਾਂ ਪੋਲਿਟਿਕਸ ਆਉਣ ਕਰਕੇ ਨਹੀਂ ਜੌਬ ਛੱਡੀ ਸੀ। ਮੈਂ ਪ੍ਰੀਮੈਚੁਰ ਰਿਟਾਇਰਮੈਂਟ ਲਈ ਸੀ। ਮੈਂ ਇੱਕ ਚੈਰੀਟੇਬਲ ਹਸਪੀਟਲ ਖੋਲ੍ਹਿਆ ਸੀ ਪੋਲਿਟਿਕਸ 'ਚ ਆਉਣ ਤੋਂ 2-3 ਮਹੀਨੇ ਪਹਿਲਾਂ ਹੀ। ਉਹ ਚੈਰੀਟੇਬਲ ਹਸਪੀਟਲ ਮੈਨੂੰ ਸੀ ਕਿ ਮੈਂ ਆਪਣੇ ਲੈਵਲ ਤੇ ਵਧੀਆ ਤਰ੍ਹਾਂ ਨਾਲ ਲੋਕਾਂ ਨੂੰ ਸਰਵ ਕਰਾਂ। ਬਹੁਤ ਵਧੀਆ ਮਤਲਬ ਚੱਲ ਰਿਹਾ ਸੀ, ਪਰ ਇਹ ਜਿਹੜੀ ਇੱਕਦਮ ਚੇਂਜ ਆਈ, ਉਹ ਇੱਕ ਵਾਰੀ ਝਟਕਾ ਤਾਂ ਲੱਗਦਾ ਹੀ ਆ। ਕੁੜੀ ਮਿਲੀ ਸੀਗੀ ਬੜੀ ਛੋਟੀ ਉਮਰ ਦੀ, ਤਾਂ ਉਹ ਮੈਨੂੰ ਜਦੋਂ ਇਸ ਤਰ੍ਹਾਂ ਉਹਨੇ ਕਿਹਾ ਕਿ ਤੁਸੀਂ ਸਾਡੇ ਰੋਲ ਮਾਡਲ ਹੋ, ਤਾਂ ਮੈਨੂੰ ਬੜਾ ਲੱਗਿਆ ਕਿ ਸ਼ਾਇਦ ਲੋਕ ਮੈਨੂੰ ਪਸੰਦ ਕਰਦੇ ਆ। ਸੋ ਉਹ ਚੀਜ਼ ਲੱਗਦਾ ਕਿ ਜੇਕਰ ਤੁਸੀਂ ਕਿਸੇ ਲਈ ਮਿਸਾਲ ਵੀ ਬਣਦੇ ਹੋ ਜਾਂ ਤੁਹਾਡੀ ਜ਼ਿੰਦਗੀ ਤੋਂ ਕੋਈ ਕੁਝ ਸਿੱਖਦਾ, ਤਾਂ ਇਹ ਵੀ ਵਧੀਆ ਗੱਲ ਹੈ, ਕਿਉਂਕਿ ਅਸੀਂ ਵੀ ਦੂਜਿਆਂ ਨੂੰ ਦੇਖ ਦੇਖ ਕੇ ਹੀ ਅੱਗੇ ਵਧੇ ਆ ਨਾ। ਪੋਲੀਟੀਸ਼ੀਅਨ ਨੂੰ ਲੋਕ ਗਾਲਾਂ ਹੀ ਕੱਢਦੇ ਆ ਔਰ ਇਹ ਵੀ ਕਹਿੰਦੇ ਹੁੰਦੇ ਆ ਵੀ ਲੁੱਟ ਕੇ ਖਾ ਗਏ, ਪਰ ਮੈਨੂੰ ਲੱਗਦਾ ਕਿ ਉਸ ਇਮੇਜ ਨੂੰ ਤੁਸੀਂ ਬਦਲ ਵੀ ਸਕਦੇ ਹੋ।
ਮੈਮ, ਫਿਰ ਬੈਲੈਂਸ ਕਿਵੇਂ ਕਰਦੇ ਹੋ? ਇੱਕ ਮਾਂ ਦੀ ਡਿਊਟੀ ਸਭ ਤੋਂ ਵੱਡੀ, ਉਸ ਤੋਂ ਬਾਅਦ ਇੱਕ ਡਾਕਟਰੀ, ਉਸ ਤੋਂ ਬਾਅਦ ਪੋਲੀਟੀਸ਼ੀਅਨ, ਇਹ ਤਿੰਨੋਂ ਚੀਜ਼ਾਂ ਨੂੰ ਨਾਲ ਕਿਵੇਂ ਬੈਲੈਂਸ ਕਰਦੇ ਹੋ?
ਸੋ ਬਹੁਤ ਸਾਰੇ ਇਹੋ ਜਿਹੇ ਮਸਲੇ ਸੀ ਜਿਹੜੇ ਲੱਗਦੇ ਸੀ ਵੀ ਕਦੇ ਇਹ ਸੌਰਟ ਆਊਟ ਹੀ ਨਹੀਂ ਹੋਣਗੇ, ਸੋ ਹੋਏ ਆ। ਸੋ ਹੋਣ ਦੇ ਪਿੱਛੇ ਇਹ ਕਿ ਇਮਾਨਦਾਰੀ ਨਾਲ ਕੰਮ ਕਰੋ। ਅਸੀਂ 181 ਹੈਲਪਲਾਈਨ ਉਹ ਅਸੀਂ ਬਹੁਤ ਜ਼ਿਆਦਾ ਹੁਣ ਸਟਰੋਂਗ ਕਰਨ ਜਾ ਰਹੇ ਹਾਂ, ਤਾਂ ਕਿ ਕੋਈ ਵੀ ਬੱਚੀ ਹੈ, ਔਰਤ ਹੈ, ਮਹਿਲਾ ਕਿਸੇ ਵੀ ਰੂਪ 'ਚ ਕਿਤੇ ਮੁਸੀਬਤ 'ਚ ਫਸਦੀ ਹੈ, ਤਾਂ ਇਮੀਡੀਏਟਲੀ ਉਹਨੂੰ ਬਚਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ, ਦਾ summer news ਦੇਖ ਰਹੇ ਸਰੋਤਿਆਂ ਦਾ ਸਵਾਗਤ। ਮੈਂ ਸ਼ਾਲੂ ਮਿਰੋਕ। ਗੱਲ ਸਿਆਸਤਦਾਨਾਂ ਦੀ ਜਦੋਂ ਵੀ ਆਉਂਦੀ ਹੈ ਤਾਂ ਅਸੀਂ ਕਹਿੰਦੇ ਆ ਕਿ ਸਿਆਸਤਦਾਨ ਦਾ ਬੜਾ ਰੁਤਬਾ ਹੈ, ਬੜਾ ਰੋਹਬ ਹੈ, ਇਹਦੀ ਤਾਂ ਬੜੀ ਟੋਰ ਹੈ, ਇਹ ਅਕਸਰ ਸ਼ਬਦ ਅਸੀਂ ਕਹਿੰਦੇ ਹਾਂ। ਪਰ ਉਸ ਟੋਰ ਤੱਕ ਪਹੁੰਚਣ ਦੇ ਲਈ ਕਿੰਨੀਆਂ ਪੌੜੀਆਂ ਉਹਨਾਂ ਨੇ ਤੈਅ ਕੀਤੀਆਂ, ਕਿਸ ਤਰੀਕੇ ਨਾਲ ਉਸ ਟੋਰ ਤੱਕ ਪਹੁੰਚੇ, ਉਸ ਬਾਬਤ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਨੇ। ਮੈਮ, ਬਹੁਤ ਬਹੁਤ ਸਵਾਗਤ।
Thank you ਜੀ, ਔਰ ਇਸ ਗੱਲ ਲਈ ਵੀ ਸ਼ੁਕਰੀਆ ਕਿ ਪਹਿਲੀ ਵਾਰ ਕੋਈ ਨਿੱਜੀ ਜ਼ਿੰਦਗੀ ਤੇ ਝਾਤ ਮਾਰਨ ਲਈ ਆਇਆ, ਅਦਰਵਾਈਜ਼ ਤਾਂ ਪੋਲੀਟੀਕਲ ਗੱਲਾਂ ਸਾਰੇ ਪੁੱਛਦੇ ਆ, ਸਵਾਲਾਂ ਦੀਆਂ ਝੜੀਆਂ ਵੀ ਲਾਉਂਦੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ।
ਅੱਛਾ ਮੈਮ, ਸਿਆਸੀ ਸਫ਼ਰ ਤੇ ਅਸੀਂ ਬਾਅਦ ਵਿੱਚ ਆਵਾਂਗੇ, ਪਹਿਲਾਂ ਤਾਂ ਤੁਹਾਡੀ ਨਿੱਜੀ ਜ਼ਿੰਦਗੀ ਤੇ। ਸਭ ਤੋਂ ਪਹਿਲਾ ਸਵਾਲ ਇਹ ਹੀ ਕਿ ਡਾਕਟਰ ਹੋ ਤੁਸੀਂ ਔਰ ਡਾਕਟਰ ਹੋਣ ਦੇ ਬਾਵਜੂਦ ਤੁਸੀਂ ਸਿਆਸਤ ਦੇ ਵਿੱਚ ਕਿਉਂ ਆਏ?
ਵੈਸੇ ਤਾਂ ਮੈਂ ਕਹਾਂਗੀ ਕਿ ਜਦੋਂ ਕੋਈ ਆਦਮੀ ਕਿਸੇ ਆਪਣੀ ਐਜੂਕੇਸ਼ਨ ਦੇ ਜ਼ਰੀਏ ਕੋਈ ਮੁਕਾਮ ਹਾਸਲ ਕਰਦਾ ਤਾਂ ਸਭ ਤੋਂ ਵੱਡੀ ਅਚੀਵਮੈਂਟ ਉਸਦੀ ਇਹੀ ਹੁੰਦੀ ਹੈ। ਸੋ ਇੱਕ ਡਾਕਟਰ ਹੋਣਾ ਮੇਰੇ ਲਈ ਆਪਣੇ ਆਪ 'ਚ ਮੈਨੂੰ ਗਰੂਰ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ। ਪਰ ਕਈ ਵਾਰੀ ਕਹਿ ਲਓ ਕਿ ਇੱਕ ਆਪਾਂ ਜ਼ਿੰਦਗੀ ਨੂੰ ਇੰਨੀ ਫਲੈਕਸੀਬਿਲਿਟੀ ਦੇ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਸਾਨੂੰ ਕੋਈ ਮੌਕੇ ਮਿਲਦੇ ਆ ਤਾਂ ਉੱਧਰ ਨੂੰ ਚਲੇ ਜਾਂਦੇ ਹਾਂ। ਸੋ ਇਸ ਤਰ੍ਹਾਂ ਹੋ ਜਾਂਦਾ ਕਈ ਵਾਰੀ, ਔਰ ਇਸੇ ਤਰ੍ਹਾਂ ਹੀ ਮੇਰੀ ਜ਼ਿੰਦਗੀ 'ਚ ਵਾਪਰਿਆ ਕਿ ਮੈਂ ਆਪਣੀ ਉਸ ਲਾਈਫ ਬੀਇੰਗ ਏ ਡਾਕਟਰ ਵੀ ਮੈਂ ਬਹੁਤ ਜ਼ਿਆਦਾ ਸੈਟਿਸਫਾਈਡ ਸੀ, ਕੋਈ ਮੇਰੀ ਇੰਨੀ ਇੱਛਾ ਨਹੀਂ ਸੀ, ਪਰ ਸ਼ਾਇਦ ਮੇਰਾ ਕੰਮ ਜਾਂ ਮੇਰਾ ਜਿਸ ਤਰ੍ਹਾਂ ਦਾ ਨੇਚਰ ਬਣ ਗਈ ਸੀ, ਜਿਸ ਤਰ੍ਹਾਂ ਦਾ ਮੇਰਾ ਇੰਪ੍ਰੈਸ਼ਨ ਲੋਕਾਂ ਤੱਕ ਸੀ, ਸੋ ਉਹ ਸਾਰਾ ਕੁਛ ਮੈਨੂੰ ਸਿਆਸਤ ਵਿੱਚ ਲੈ ਕੇ ਆਇਆ। ਔਰ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਅਰਵਿੰਦ ਕੇਜਰੀਵਾਲ ਜੀ ਦਾ ਰਿਹਾ, ਕਿਉਂਕਿ ਉਹ ਮੈਨੂੰ ਲੈ ਕੇ ਗਏ ਸੀ, ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਅੱਜ ਕੱਲ੍ਹ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਇੱਛਾ ਦੇ ਮੁਤਾਬਕ ਮੈਂ ਸਿਆਸਤ 'ਚ ਆਈ ਸੀ। ਅਦਰਵਾਈਜ਼ ਮੈਂ ਇਹ ਨਹੀਂ ਕਹਿ ਸਕਦੀ ਕਿ ਮੇਰੇ ਦਿਲ ਅੰਦਰੋਂ ਕੋਈ ਸਿਆਸਤ 'ਚ ਆਉਣ ਦਾ ਕੋਈ ਬਹੁਤ ਵੱਡਾ, ਕਹਿ ਲਓ ਕਈ ਵਾਰੀ ਬਹੁਤ ਜ਼ਿਆਦਾ ਇੱਛਾ ਹੁੰਦੀ, ਇਸ ਤਰ੍ਹਾਂ ਦਾ ਕੁਛ ਨਹੀਂ ਸੀਗਾ।
ਹਾਂ, ਕਿਉਂਕਿ ਅਕਸਰ ਕਹਿੰਦੇ ਨਾ ਸਿਆਸਤਦਾਨ ਕਿ ਅਸੀਂ ਸੇਵਾ ਕਰਨ ਦੇ ਲਈ ਆ ਰਹੇ ਹਾਂ, ਪਰ ਤੁਸੀਂ ਤਾਂ ਉਹ ਸੇਵਾ ਕਰ ਰਹੇ ਸੀ, ਰੱਬ ਦਾ ਦਰਜਾ ਡਾਕਟਰਾਂ ਨੂੰ ਦਿੱਤਾ ਜਾਂਦਾ, ਤੁਸੀਂ ਤਾਂ ਆਲਰੇਡੀ ਬਹੁਤ ਵੱਡੀ ਸੇਵਾ ਕਰ ਰਹੇ ਸੀ।
ਮੈਂ ਉਹੀ ਗੱਲ ਕਰਾਂਗੀ ਕਿ ਮੈਨੂੰ ਆਲਰੇਡੀ ਇਸ ਚੀਜ਼ ਤੋਂ ਸੈਟਿਸਫੈਕਸ਼ਨ ਸੀ ਕਿ ਲੋਕ ਮੇਰੇ ਕੰਮ ਪ੍ਰਤੀ ਬਹੁਤ ਖੁਸ਼ ਸਨ। ਸੋ ਉਹ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਦਿੰਦੀ ਹੈ ਕਿਸੇ ਵੀ ਇਨਸਾਨ ਨੂੰ, ਜਦੋਂ ਲੱਗੇ ਕਿ ਮੇਰੇ ਇੱਕ ਇਮੇਜ ਲੋਕਾਂ ਦੇ ਵਿੱਚ ਬਹੁਤ ਅੱਛੀ ਹੈ, ਜੋ ਲੋਕ ਮੈਨੂੰ ਪਸੰਦ ਕਰਦੇ ਤਾਂ ਮੈਨੂੰ ਲੱਗਦਾ ਉਸ ਤੋਂ ਵੱਡੀ ਕੋਈ ਅਚੀਵਮੈਂਟ ਨਹੀਂ ਹੁੰਦੀ। ਤਾਂ ਸ਼ਾਇਦ ਉਸ ਅਚੀਵਮੈਂਟ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਇੱਕ ਜ਼ਰੀਆ ਬਣ ਗਈ ਕਿ ਜਿਵੇਂ ਉਹ ਆਮ ਲੋਕਾਂ ਨੂੰ ਫੜ ਫੜ ਕੇ ਸਿਆਸਤ 'ਚ ਲਿਆਉਂਦੇ ਸੀ, ਤਾਂ ਮੈਨੂੰ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਲੈ ਕੇ ਆਂਦਾ। ਔਰ ਸ਼ਾਇਦ ਇਸ ਪਾਰਟੀ ਦੀ ਸੋਚ ਕੁਛ ਵੱਖਰੀ ਸੀ, ਇਸ ਕਰਕੇ ਵੀ ਮੈਨੂੰ ਚੰਗਾ ਲੱਗਿਆ ਕਿ ਸ਼ਾਇਦ ਮੈਂ ਕੁਛ ਵਧੀਆ ਕਰ ਸਕਾਂ ਲੋਕਾਂ ਦੇ ਲਈ।
ਅੱਛਾ ਮੈਮ, ਜਿਸ ਏਰੀਆ ਤੋਂ ਬਿਲੋਂਗ ਤੁਸੀਂ ਕਰਦੇ ਹੋ, ਕਿਉਂਕਿ ਉਹ ਪੂਰੀ ਬੈਲਟ ਬਾਰਡਰ ਦੀ ਮੰਨੀ ਜਾਂਦੀ ਆ, ਫਰੀਦਕੋਟ ਤੋਂ ਤੁਸੀਂ ਬਿਲੋਂਗ ਕਰਦੇ ਹੋ, ਫਰੀਦਕੋਟ ਤੋਂ ਤੁਸੀਂ ਇਹ ਸਫ਼ਰ ਤੈਅ ਕਰਦੇ ਕਰਦੇ ਚੰਡੀਗੜ੍ਹ, ਦਿੱਲੀ, ਮਲੋਟ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਇਸ ਵਕਤ, ਪਰ ਸੇਵਾਵਾਂ ਤੁਸੀਂ ਵੱਖ-ਵੱਖ ਥਾਵਾਂ ਤੇ ਨਿਭਾਈਆਂ ਨੇ ਆਪਣੀਆਂ, ਦਿੱਲੀ ਦੇ ਵਿੱਚ ਵੀ ਜਾ ਕੇ ਪੰਜਾਬ ਦੀ ਆਵਾਜ਼ ਚੱਕਦੇ ਹੋ। ਉਸ ਏਰੀਏ ਦੀ ਅਗਰ ਪਾਰਟਿਕੂਲਰ ਮੈਂ ਗੱਲ ਕਰਾਂ ਤਾਂ ਉੱਧਰ ਸੁਵਿਧਾਵਾਂ ਬਹੁਤ ਜ਼ਿਆਦਾ ਘੱਟ ਨੇ, ਤੇ ਉੱਥੋਂ ਉੱਠ ਕੇ ਇੱਥੇ ਤੱਕ ਪਹੁੰਚਣਾ।
ਬਿਲਕੁਲ ਜੀ, ਜੇ ਮੈਂ ਗੱਲ ਕਰਾਂ ਕਿ ਮੈਂ ਕਿੱਥੋਂ ਉੱਠ ਕੇ ਆਈ, ਤਾਂ ਫਰੀਦਕੋਟ ਇੱਕ ਛੋਟਾ ਜਿਹਾ ਸ਼ਹਿਰ ਸੀ ਜਦੋਂ 1975 'ਚ ਮੇਰਾ ਬਰਥ ਹੋਇਆ। ਔਰ ਮੇਰੇ ਪੇਰੈਂਟਸ, ਮੇਰੇ ਫਾਦਰ ਸਾਹਿਬ ਪ੍ਰੋਫੈਸਰ ਸੀ ਬਰਜਿੰਦਰਾ ਕਾਲਜ ਦੇ ਵਿੱਚ ਇੰਗਲਿਸ਼ ਦੇ, ਔਰ ਮੇਰੇ ਮਦਰ ਹਾਊਸ ਵਾਈਫ ਸੀ।
ਔਰ ਉਹ ਛੋਟਾ ਜਿਹਾ, ਮੈਨੂੰ ਲੱਗਦਾ ਹੁਣ ਤਾਂ ਫਿਰ ਵੀ ਕੁਝ ਡਿਵੈਲਪ ਹੋ ਗਿਆ, ਪਰ ਉਹਨਾਂ ਦਿਨਾਂ ਦੇ ਵਿੱਚ ਫਰੀਦਕੋਟ ਇੱਕ ਪਿੰਡ ਵਰਗਾ ਸੀ। ਔਰ ਜਿਸ ਤਰ੍ਹਾਂ ਮੇਰਾ ਬਰਥ ਹੋਇਆ, ਉਹਦੇ ਵਿੱਚ ਇੱਕ ਬਹੁਤ ਵੱਡੀ ਕਹਾਣੀ ਮੈਂ ਕਹਿ ਸਕਦੀ ਹਾਂ ਕਿ ਕੁੜੀਆਂ ਦਾ ਜਨਮ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਕਿ ਕਈ ਵਾਰੀ ਨਹੀਂ ਸਵੀਕਾਰਿਆ ਜਾਂਦਾ, ਪਰ ਸਾਡੇ ਘਰ 'ਚ ਥੋੜ੍ਹਾ ਜਿਹਾ ਮਾਹੌਲ ਵੱਖਰਾ ਉਹਨਾਂ ਦਿਨਾਂ 'ਚ ਵੀ ਸੀ। ਇੱਕ ਮੇਰੇ ਤੋਂ ਵੱਡਾ ਇੱਕ ਬ੍ਰਦਰ ਸੀ ਜੋ ਮੈਂਟਲੀ ਰਿਟਾਰਡਡ ਸੀ ਔਰ ਉਹਨੂੰ ਮੇਰੇ ਪੇਰੈਂਟਸ ਪਾਲ ਰਹੇ ਸੀ। ਔਰ ਉਸ ਟਾਈਮ ਪੇਰੈਂਟਸ ਦੀ ਇਹ ਇੱਛਾ ਸੀ ਕਿ ਸਾਡਾ ਬੱਚਾ ਜਿਹੜਾ ਤੰਦਰੁਸਤ ਹੋਵੇ, ਮੁੰਡੇ ਕੁੜੀ ਦੀ ਇੱਛਾ, ਕਿਉਂਕਿ ਮੇਰੇ ਫਾਦਰ ਸਾਹਿਬ ਦੀ ਸੋਚ ਵੀ ਕੁਛ ਵੱਖਰੀ ਰਹੀ ਹੈ। ਸੋ ਉਹਨਾਂ ਨੇ ਬਹੁਤ ਕਹਿ ਲਓ ਕਿ ਆਪਣੇ ਮਨੋਂ ਚਾਅ ਨਾਲ ਜਿਵੇਂ ਬੱਚਿਆਂ ਨੂੰ ਪਾਲਣਾ ਕਿ ਇਹਨੂੰ ਕੁਛ ਬਣਾਉਣਾ। ਸੋ ਇਸ ਤਰ੍ਹਾਂ ਉਹਨਾਂ ਨੇ ਮੈਨੂੰ ਇਹ ਨਹੀਂ ਕਿ ਕੋਈ ਬਹੁਤ ਜ਼ਿਆਦਾ ਮੈਂ ਕਹਾਂ ਕਿ ਸਾਡੇ ਘਰ ਦੇ ਵਿੱਚ ਕੋਈ ਪੈਸੇ ਦੀ ਬਹੁਤਾਤ ਸੀ ਜਾਂ ਮੈਂ ਬਹੁਤ ਵੱਡੇ ਘਰ ਸੀ, ਇੱਕ ਬਹੁਤ ਸਧਾਰਨ ਜਿਹੀ ਫੈਮਿਲੀ ਚੋਂ ਮੈਂ ਨਿਕਲ ਕੇ ਅੱਗੇ ਆਈ। ਔਰ ਮੈਨੂੰ ਲੱਗਦਾ ਕਿ ਮੇਰੀ ਐਜੂਕੇਸ਼ਨ ਜਾਂ ਮੇਰੀ ਪੜ੍ਹਾਈ ਪ੍ਰਤੀ ਜੋ ਲਗਨ ਸੀ ਜਾਂ ਮੇਰੀ ਸਖਤ ਮਿਹਨਤ ਜੋ ਮੈਨੂੰ ਵਿਰਾਸਤ 'ਚ ਮਿਲੀ ਆਪਣੇ ਫਾਦਰ ਤੋਂ, ਮਦਰ ਤੋਂ, ਉਹ ਚੀਜ਼ ਮੈਨੂੰ ਸ਼ਾਇਦ ਇੱਥੋਂ ਤੱਕ ਲੈ ਕੇ ਆਈ ਹੈ। ਕਿਉਂਕਿ ਹਰ ਵਕਤ ਘਰ 'ਚ ਵੀ ਇਹੀ ਸਿਖਾਇਆ ਜਾਂਦਾ ਸੀ ਵੀ ਜੇ ਸਾਡੀ ਕੋਈ ਅਚੀਵਮੈਂਟ ਇਸ ਧਰਤੀ 'ਤੇ ਜਾਂ ਇਸ ਦੁਨੀਆ 'ਤੇ ਹੋਵੇਗੀ ਤਾਂ ਆਪਣੀ ਸਖਤ ਮਿਹਨਤ ਕਰਕੇ ਹੀ ਹੋਊਗੀ। ਸੋ ਇਸ ਹਾਰਡ ਵਰਕ ਨੂੰ ਹੀ ਮੈਂ ਸਮਝਦੀ ਹਾਂ ਕਿ ਉਹਦੇ ਕਰਕੇ ਮੈਂ ਅੱਜ ਇੱਥੋਂ ਤੱਕ ਪਹੁੰਚੀ ਹਾਂ। ਔਰ ਹਰ ਇੱਕ ਇਨਸਾਨ ਮੈਨੂੰ ਲੱਗਦਾ ਮਿਹਨਤ ਤੋਂ ਬਿਨਾਂ ਕਿਤੇ ਪਹੁੰਚ ਨਹੀਂ ਸਕਦਾ, ਕੋਈ ਸ਼ਾਰਟਕਟ ਨਹੀਂ ਹੈ ਸਕਸੈਸ ਦਾ।
ਅੱਛਾ, ਉਹ ਐਜੂਕੇਸ਼ਨ ਕਹਿੰਦੇ ਆ ਵਾਕਈ ਹੈ ਨਾ ਜ਼ਰੂਰੀ ਹੁੰਦੀ ਆ। ਤੁਹਾਡੇ ਫਾਦਰ ਸਾਹਿਬ, ਇਸ ਪ੍ਰੋਫੈਸਰ ਦੀ ਬੇਟੀ ਨੇ ਡਾਕਟਰੀ ਲਾਈਨ ਫਾਦਰ ਸਾਹਿਬ ਦੇ ਕਹਿਣ ਤੇ ਚੂਜ਼ ਕੀਤੀ ਜਾਂ ਆਪਦੀ ਵਿਸ਼ ਸੀ ਕਿ ਮੈਂ ਡਾਕਟਰ ਬਣਨਾ?
ਸ਼ਾਇਦ ਮੈਨੂੰ ਲੱਗਦਾ ਕਿ ਜੇ ਮੈਂ ਡਾਕਟਰ ਨਾ ਹੁੰਦੀ, ਮੈਂ ਆਪਣੇ ਫਾਦਰ ਸਾਹਿਬ ਦੀ ਗੱਲ ਸੁਣਦੀ ਤਾਂ ਉਹ ਮੈਨੂੰ ਪ੍ਰੋਫੈਸਰ ਬਣਾ ਦਿੰਦੇ, ਕਿਉਂਕਿ ਮੈਨੂੰ ਥੋੜ੍ਹਾ ਬਹੁਤ ਲਿਖਣ ਦਾ ਵੀ ਸ਼ੌਕ ਸੀ। ਤਾਂ ਜਾਂ ਉਹ ਕਹਿੰਦੇ ਸੀ ਵੀ ਇਹ ਰਾਈਟਰ ਵਾਲੇ ਪਾਸੇ ਜਾਵੇ ਕੋਈ, ਉਹਨਾਂ ਨੂੰ ਇਹ ਨਹੀਂ ਸੀ ਕਿ ਉਹ ਡਾਕਟਰ ਬਣੇ। ਸੋ ਇਹ ਪਤਾ ਨਹੀਂ ਮੇਰੇ ਹੀ ਦਿਲ 'ਚ ਕਿਉਂ ਇਹੋ ਜਿਹੀ, ਜਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਘਰ 'ਚ ਇੱਕ ਪੇਸ਼ੈਂਟ ਸੀ, ਜਿਵੇਂ ਮੈਂ ਗੱਲ ਕੀਤੀ ਕਿ ਮੇਰਾ ਬ੍ਰਦਰ ਸੀ ਜੋ ਮੈਂਟਲੀ ਰਿਟਾਰਡਡ ਸੀ, ਸ਼ਾਇਦ ਉਸ ਸਮੇਂ ਮੇਰੇ ਦਿਮਾਗ 'ਚ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਰਹੀਆਂ ਹੋਣ ਕਿ ਮੈਂ ਇਹਨੂੰ ਠੀਕ ਕਰ ਲਾਂਗੀ, ਜਾਂ ਕੁਛ ਉਹ ਸਬਕੌਂਸ਼ੀਅਸ ਮਾਈਂਡ 'ਚ ਚੱਲਦਾ ਸੀ ਜਿਹਦੇ ਕਰਕੇ ਮੈਂ ਇਹ ਪ੍ਰੋਫੈਸ਼ਨ ਚੁਣ ਲਿਆ। ਪਰ ਉਹ ਪ੍ਰੋਫੈਸ਼ਨ ਚੁਣ ਕੇ ਉਹਦੇ 'ਚ ਮੈਂ ਕਾਮਯਾਬ ਵੀ ਰਹੀ, ਇਹ ਮੈਨੂੰ ਆਪਣੇ ਆਪ 'ਤੇ ਲੱਗਦਾ ਹੁੰਦਾ ਕਿ ਮੈਂ ਸਹੀ ਚੁਣਿਆ। ਅਦਰਵਾਈਜ਼ ਨਾ ਕਦੇ ਮੇਰੇ ਮਦਰ ਨੇ ਔਰ ਨਾ ਹੀ ਕਦੇ ਫਾਦਰ ਨੇ ਪ੍ਰੈਸ਼ਰਾਈਜ਼ ਕੀਤਾ ਸੀ ਵੀ ਤੁਸੀਂ ਕੋਈ ਇਹ ਪਾਰਟੀਕੂਲਰ ਪ੍ਰੋਫੈਸ਼ਨ ਚੁਣੋ।
ਅੱਛਾ ਮੈਮ, ਡਾਕਟਰੀ ਤੋਂ ਬਾਅਦ ਚਲੋ ਡਾਕਟਰ ਬਣ ਗਏ, ਫਿਰ ਮੈਰਿਡ ਲਾਈਫ ਦੇ ਵਿੱਚ ਐਂਟਰੀ ਹੋਈ। ਮੈਰਿਡ ਲਾਈਫ ਨੂੰ ਵੀ ਤੁਸੀਂ ਐਟ ਪ੍ਰੈਜ਼ੈਂਟ ਦੇਖ ਰਹੇ ਹੋ, ਆਪਣੇ ਪ੍ਰੋਫੈਸ਼ਨ ਨੂੰ ਜਿਹਨੂੰ ਪਿਆਰ ਕੀਤਾ, ਜਿਹਦੇ ਲਈ ਇੰਨੀ ਮਿਹਨਤ ਕੀਤੀ, ਉਹਨੂੰ ਵੀ ਦੇਖ ਰਹੇ ਹੋ, ਔਰ ਐਟ ਪ੍ਰੈਜ਼ੈਂਟ ਜੋ ਤੁਸੀਂ ਲੋਕਾਂ ਦੇ ਲਈ ਸਰਵ ਕਰ ਰਹੇ ਹੋ, ਤੁਸੀਂ ਹਮੇਸ਼ਾ ਬੈਟਰਮੈਂਟ ਦੇ ਲਈ ਆਵਾਜ਼ ਚੱਕਦੇ ਹੋ। ਔਰ ਮੈਨੂੰ ਇਹ ਵੀ ਪਤਾ ਚੱਲਿਆ ਕਿ ਤੁਸੀਂ ਪਤਾ ਨਹੀਂ ਕਿੰਨੇ ਆਪਰੇਟ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਉਹ ਕਰ ਰਹੇ ਹੋ।
ਤਾਂ ਇਸ ਦੇ ਪਿੱਛੇ ਮਤਲਬ ਕੀ ਮਕਸਦ ਕੀ ਹੈ, ਮਾਈਂਡ ਦੇ ਵਿੱਚ ਕੀ ਸੋਚ ਕੇ ਚੱਲਦੇ ਹੋ?
ਮੈਨੂੰ ਇਹ ਲੱਗਦਾ ਕਿ ਬੱਚਿਆਂ ਦਾ ਜਿਸ ਤਰ੍ਹਾਂ ਅਸੀਂ ਪਾਲਣ ਪੋਸ਼ਣ ਕਰਦੇ ਆ, ਬੱਚੇ ਉਸੇ ਹੀ ਤਰ੍ਹਾਂ ਵੱਡੇ ਹੁੰਦੇ ਆ, ਉਹੀ ਉਹਨਾਂ ਦਾ ਆਦਰਸ਼ ਬਣ ਜਾਂਦੇ ਆ। ਜਿਵੇਂ ਮੈਂ ਆਪਣੇ ਫਾਦਰ ਸਾਹਿਬ ਨੂੰ ਦੇਖਦੀ ਸੀ, ਬਹੁਤ ਹੀ ਜ਼ਿਆਦਾ ਗਰੀਬ ਘਰ ਚੋਂ ਮੇਰੇ ਫਾਦਰ ਸਾਹਿਬ ਜਿਹੜੇ ਆਏ ਸੀਗੇ ਔਰ ਇੰਨੀ ਗਰੀਬੀ ਕਹਿ ਲਓ ਕਿ ਦੋ ਵਕਤ ਦੀ ਰੋਟੀ ਵੀ ਨਹੀਂ ਮਿਲਦੀ ਸੀ। ਸੋ ਉਸ ਗਰੀਬ ਘਰ ਚੋਂ ਉੱਠ ਕੇ ਉਹ ਪ੍ਰੋਫੈਸਰ ਬਣੇ, ਉਹ ਵੀ ਇੰਗਲਿਸ਼ ਦੇ ਪ੍ਰੋਫੈਸਰ, ਇੱਕ ਪਿੰਡ ਦਾ ਬੱਚਾ ਉੱਠ ਕੇ। ਫਿਰ ਉਹਨਾਂ ਨੇ ਸਾਰੀ ਉਮਰ ਗਰੀਬ ਬੱਚਿਆਂ ਨੂੰ ਫ੍ਰੀ ਪੜ੍ਹਾਇਆ। ਜਿੱਥੇ ਦੂਜੇ ਪ੍ਰੋਫੈਸਰ ਟਿਊਸ਼ਨਾਂ ਕਰਕੇ ਪੈਸੇ ਕਮਾਉਂਦੇ ਸੀ, ਉਹਨਾਂ ਨੇ ਫ੍ਰੀ ਪੜ੍ਹਾਇਆ। ਸੋ ਉਹ ਚੀਜ਼ਾਂ ਮੈਂ ਜਿਵੇਂ ਘਰ ਚੋਂ ਦੇਖਦੇ ਦੇਖਦੇ ਤੁਹਾਡੇ ਜ਼ਿਹਨ 'ਚ ਵੜ ਜਾਂਦੀਆਂ, ਸੋ ਉਹ ਚੀਜ਼ ਹੀ ਜਿਵੇਂ ਕਹਿ ਲਓ ਕਿ ਤੁਹਾਡੇ ਖੂਨ 'ਚ ਹੀ ਆ ਗਈ ਇੱਕ ਤਰ੍ਹਾਂ ਨਾਲ। ਸੋ ਹਮੇਸ਼ਾ ਹੀ ਲੋਕਾਂ ਨਾਲ ਇਸ ਤਰ੍ਹਾਂ ਦੀ ਸਿੰਪਥੀ ਰਹੀ ਹੈ ਕਿ ਕੋਈ ਬੰਦਾ ਇਹ ਨਾ ਹੋਵੇ ਕਿ ਪੈਸੇ ਪਿੱਛੇ ਕਿਸੇ ਸਹੂਲਤ ਤੋਂ ਵਾਂਝਾ ਰਹਿ ਜੇ। ਸੋ ਉਹ ਚੀਜ਼ਾਂ ਨੂੰ ਲੈ ਕੇ ਹੀ ਕਹਿ ਲਓ ਕਿ ਜ਼ਿੰਦਗੀ ਅੱਗੇ ਤੁਰੀ ਗਈ। ਸੋ ਮੇਰੀ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਇਮੇਜ ਲੋਕਾਂ ਅੱਗੇ ਆ ਗਈ ਕਿ ਇਹ ਮੈਨੂੰ ਉਸ ਹਲਕੇ ਦੇ ਲੋਕ ਗਰੀਬਾਂ ਦੀ ਮਸੀਹਾ ਵੀ ਕਹਿੰਦੇ ਹੁੰਦੇ ਸੀ। ਸੋ ਮੈਂ ਪਤਾ ਨਹੀਂ ਦਿਨ ਰਾਤ ਹੀ ਇੱਕ ਮੋਟੀਵੇਸ਼ਨ ਬਣ ਗਈ ਜਾਂ ਲੋਕਾਂ ਨੇ ਇਸ ਤਰ੍ਹਾਂ ਸਲਾਹਿਆ ਵੀ ਦਿਨ ਰਾਤ ਹੀ ਰਾਤ ਰਾਤ ਤੱਕ ਆਪਰੇਸ਼ਨ ਕਰੀ ਜਾਣੇ। ਔਰ 6-7 ਸਾਲ ਦੀ ਜਿਹੜੀ ਸਰਵਿਸ ਮੇਰੀ ਸ਼੍ਰੀ ਮੁਕਤਸਰ ਸਾਹਿਬ 'ਚ ਰਹੀ, ਉਸ ਦੌਰਾਨ ਮੈਂ 17,000 ਤੋਂ ਉੱਪਰ ਆਪਰੇਸ਼ਨ ਕੀਤੇ ਸੀ ਔਰ ਸਾਰੇ ਗਰੀਬ ਪਰਿਵਾਰਾਂ ਦੇ ਲੋਕ ਆਉਂਦੇ ਹੁੰਦੇ ਸੀ ਉੱਥੇ, ਔਰ ਉਹਦੇ ਲਈ ਸਰਕਾਰ ਮੈਨੂੰ ਅਵਾਰਡ ਵੀ ਕਰਦੀ ਰਹੀ ਹੈ। ਤੇ ਇਹ ਇੱਕ ਜ਼ਿੰਦਗੀ ਦਾ ਹਿੱਸਾ ਬਣ ਗਿਆ ਜੋ ਛੁੱਟਣਾ ਨਹੀਂ ਹੈ। ਸੋ ਇਸ ਕਰਕੇ ਉਹ ਪ੍ਰੋਫੈਸ਼ਨ ਹੁਣ ਵੀ ਮੇਰੇ ਨਾਲ ਨਾਲ ਚੱਲਦਾ, ਮੈਂ ਉਹਨੂੰ ਛੱਡਿਆ ਨਹੀਂ ਹਲੇ।
ਅੱਛਾ, ਜਦੋਂ ਰਿਜ਼ਾਈਨ ਕਰ ਰਹੇ ਸੀ ਉਦੋਂ ਸੀਗਾ, ਜਦੋਂ ਪੋਲਿਟਿਕਸ ਵਿੱਚ ਐਂਟਰੀ ਹੋ ਗਈ, ਉੱਥੋਂ ਰਿਜ਼ਾਈਨ ਕਰਨਾ ਪੈ ਗਿਆ, ਉਹ ਕਿੰਨਾ ਕੁ ਡਿਫਿਕਲਟ ਰਿਹਾ? ਕਿ ਕਿਉਂਕਿ ਉਦੋਂ ਉਸ ਸਮੇਂ ਇੱਕ ਜਿਹੜੇ ਪ੍ਰੋਫੈਸ਼ਨ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਬੱਚੇ ਵਾਂਗੂ ਪ੍ਰੋਫੈਸ਼ਨ ਵੀ ਹੁੰਦਾ, ਤਾਂ ਉਹਨੂੰ ਛੱਡਣਾ ਕਿੰਨਾ ਕੁ ਔਖਾ ਸੀ?
ਹਾਂ, ਬਿਲਕੁਲ। ਉਸ ਸਮੇਂ ਇਹ 2021 ਦੀ ਗੱਲ ਹੈ ਕਿ ਜਦੋਂ ਮੈਨੂੰ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਲੈ ਕੇ ਗਏ ਸੀ, ਉਹ ਐਜ਼ ਏ ਐਮਪੀ ਫਰੀਦਕੋਟ ਤੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ। ਤੇ ਉਸ ਤੋਂ ਬਾਅਦ 2021 ਚ ਵੀ ਇਹ ਗੱਲ ਚੱਲਣ ਲੱਗ ਗਈ ਸੀ ਕਿ ਤੁਹਾਨੂੰ ਇਲੈਕਸ਼ਨ ਲੜਾਉਣਗੇ, ਪਰ ਮੈਂ ਉਸ ਇਲੈਕਸ਼ਨ ਦੇ ਜਾਂ ਪੋਲਿਟਿਕਸ ਆਉਣ ਕਰਕੇ ਨਹੀਂ ਜੌਬ ਛੱਡੀ ਸੀ। ਮੈਂ ਪ੍ਰੀਮੈਚੁਰ ਰਿਟਾਇਰਮੈਂਟ ਲਈ ਸੀ। ਮੈਂ ਇੱਕ ਚੈਰੀਟੇਬਲ ਹਸਪੀਟਲ ਖੋਲ੍ਹਿਆ ਸੀ ਪੋਲਿਟਿਕਸ 'ਚ ਆਉਣ ਤੋਂ 2-3 ਮਹੀਨੇ ਪਹਿਲਾਂ ਹੀ। ਉਹ ਚੈਰੀਟੇਬਲ ਹਸਪੀਟਲ ਮੈਨੂੰ ਸੀ ਕਿ ਮੈਂ ਆਪਣੇ ਲੈਵਲ ਤੇ ਵਧੀਆ ਤਰ੍ਹਾਂ ਨਾਲ ਲੋਕਾਂ ਨੂੰ ਸਰਵ ਕਰਾਂ। ਬਹੁਤ ਵਧੀਆ ਮਤਲਬ ਚੱਲ ਰਿਹਾ ਸੀ, ਪਰ ਇਹ ਜਿਹੜੀ ਇੱਕਦਮ ਚੇਂਜ ਆਈ, ਉਹ ਇੱਕ ਵਾਰੀ ਝਟਕਾ ਤਾਂ ਲੱਗਦਾ ਹੀ ਆ ਕਿ ਤੁਸੀਂ ਆਪਣੇ ਪ੍ਰੋਫੈਸ਼ਨ ਨਾਲੋਂ ਟੁੱਟ ਕੇ ਜਾਂ ਆਪਣੇ ਉਹਨਾਂ ਲੋਕਾਂ ਤੋਂ ਪਾਸੇ ਹੋ ਕੇ ਕੋਈ ਨਵਾਂ ਕੰਮ ਕਰੋ। ਸੋ ਸ਼ੁਰੂ ਸ਼ੁਰੂ 'ਚ ਮੈਨੂੰ ਵੀ ਔਖਾ ਲੱਗਿਆ ਸੀ, ਔਰ ਤਰੀਕਾ ਵੀ ਔਖਾ ਹੁੰਦਾ ਕਿਉਂਕਿ ਸਾਨੂੰ ਪੋਲੀਟਿਕਸ ਨਹੀਂ ਆਉਂਦੀ ਹੁੰਦੀ। ਜਿਹੜੇ ਆਪਣੇ ਆਪ ਨੂੰ ਬਹੁਤ ਐਕਸਪਰਟ ਪੋਲੀਟੀਸ਼ੀਅਨ ਸਮਝਦੇ, ਅਸੀਂ ਤਾਂ ਉਹਨਾਂ ਦੇ ਬਰਾਬਰ ਕੁਛ ਵੀ ਨਹੀਂ ਆ। ਸੋ ਅਸੀਂ ਤਾਂ ਆਮ ਲੋਕਾਂ ਵਰਗੇ, ਸੋ ਉਵੇਂ ਹੀ ਲੋਕਾਂ ਤੋਂ ਜਾ ਕੇ ਕਹਿ ਲਓ ਕਿ ਵੋਟਾਂ ਮੰਗੀਆਂ, ਜਾਂ ਲੋਕਾਂ ਨੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਮੰਗਣ ਦਾ, ਲੋਕਾਂ ਨੇ ਮੇਰਾ ਕੰਮ ਦੇਖ ਕੇ ਹੀ ਮੇਰੇ ਨਾਲ ਚੱਲ ਪਏ। ਸੋ ਔਖਾ ਹੁੰਦਾ ਹੈ ਜਿਸ ਪ੍ਰੋਫੈਸ਼ਨ ਨਾਲ ਤੁਸੀਂ ਜੁੜੇ ਹੋ ਉਹਨੂੰ ਛੱਡ ਕੇ ਪਾਸੇ ਆਉਣਾ, ਪਰ ਹੌਲੀ ਹੌਲੀ ਜਿਵੇਂ ਲੱਗਿਆ ਵੀ ਇਸ ਪਾਸੇ ਵੀ ਆਪਾਂ ਬਹੁਤ ਸਾਰੇ ਲੋਕਾਂ ਦਾ, ਉਹਨਾਂ ਦੀ ਜ਼ਿੰਦਗੀ ਬਦਲ ਸਕਦੇ ਹਾਂ, ਉਹਨਾਂ ਦੀ ਜ਼ਿੰਦਗੀ 'ਚ ਬਦਲਾਅ ਲਿਆ ਸਕਦੇ ਹਾਂ। ਸੋ ਹੌਲੀ ਹੌਲੀ ਲੱਗਿਆ ਕਿ ਇਹ ਵੀ ਠੀਕ ਹੈ, ਜੇ ਤੁਸੀਂ ਇਸ ਪ੍ਰੋਫੈਸ਼ਨ ਨੂੰ ਐਜ਼ ਏ ਪੋਲੀਟੀਸ਼ੀਅਨ ਵੀ ਅਗਰ ਸਹੀ ਤਰੀਕੇ ਨਾਲ ਚੱਲੋ ਤਾਂ ਇਹਦੇ ਵੀ ਕੋਈ ਮਾੜੀ ਗੱਲ ਨਹੀਂ ਹੁੰਦੀ ਐਜ਼ ਏ ਪੋਲੀਟੀਸ਼ੀਅਨ।
ਅੱਛਾ, ਤੁਹਾਡੇ ਫਾਦਰ ਸਾਹਿਬ ਦੇ ਥਰੂ ਚਲੋ ਤੁਹਾਨੂੰ ਅਪਰੋਚ ਕੀਤੀ ਗਈ, ਤੁਹਾਨੂੰ ਪਾਰਟੀ ਦੇ ਵਿੱਚ ਲਿਆਂਦਾ ਗਿਆ, ਪੋਲੀਟਿਕਸ ਦੇ ਵਿੱਚ ਲਿਆਂਦਾ ਗਿਆ। ਇਨ-ਲੋਜ਼ ਦਾ ਵੀ ਕਾਫੀ ਸਮਟਾਈਮ ਪ੍ਰੈਸ਼ਰ ਰਹਿੰਦਾ ਹੈ। ਇਨ-ਲੋਜ਼ ਤੁਹਾਡੇ ਅਗਰੀ ਸੀਗੇ ਕਿ ਹਾਂ ਠੀਕ ਹੈ, ਸਿਆਸਤ ਵਿੱਚ ਅਗਰ ਜਾ ਰਹੇ ਹੋ ਤਾਂ ਜਾਓ?
ਮੈਨੂੰ ਲੱਗਦਾ ਮੈਂ ਇਸ ਮਾਮਲੇ 'ਚ ਕਾਫੀ ਲੱਕੀ ਰਹੀ ਹਾਂ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਔਰਤਾਂ ਜਿਨ੍ਹਾਂ ਨੂੰ ਬਹੁਤ ਔਖਾ ਹੁੰਦਾ ਕਿ ਇਨ-ਲਾਜ਼ ਵੱਲੋਂ ਕੀ ਰਿਸਪੌਂਸ ਆਉਣਾ ਹੈ, ਜਾਂ ਤੁਸੀਂ ਕੁਛ ਨਵਾਂ ਕਰ ਰਹੇ ਹੋ ਔਰ ਪੋਲੀਟਿਕਸ 'ਚ ਜਾਣਾ ਤਾਂ ਇੱਕ ਵੱਡੀ ਗੱਲ ਹੋ ਜਾਂਦੀ ਹੈ ਆਮ ਪਰਿਵਾਰਾਂ ਲਈ। ਸੋ ਉਹਦੇ ਵਿੱਚ ਕਦੇ ਵੀ ਮੇਰੇ ਹਸਬੈਂਡ ਜਾਂ ਮੇਰੇ ਇਨ-ਲਾਜ਼ ਵੱਲੋਂ ਕਹਿ ਲਓ ਕਿ ਰੁਕਾਵਟ ਨਹੀਂ ਕ੍ਰੀਏਟ ਕੀਤੀ ਗਈ। ਉਹ ਇੱਕ ਤਰ੍ਹਾਂ ਨਾਲ ਐਪਰੀਸ਼ੀਏਟ ਹੀ ਕੀਤਾ ਗਿਆ, ਚਲੋ ਇੱਕ ਨਵਾਂ ਮੌਕਾ ਹੈ, ਜੇ ਆ ਗਈ ਤਾਂ ਵੀ ਠੀਕ ਹੈ, ਜੇ ਨਹੀਂ ਤਾਂ ਫਿਰ ਡਾਕਟਰ ਤਾਂ ਹੈਗੀ ਆ, ਤੂੰ ਕਰੀ ਜਾਈਂ ਆਪਣਾ ਕੰਮ। ਸੋ ਇਸ ਤਰ੍ਹਾਂ ਦਾ ਰਿਸਪੌਂਸ ਉਹਨਾਂ ਨੇ ਮੇਰੇ ਵੱਲੋਂ, ਮਤਲਬ ਮੈਨੂੰ ਦਿੱਤਾ ਸੀਗਾ। ਸੋ ਉਹਦੇ ਨਾਲ ਮੈਨੂੰ ਇੱਕ ਤਰ੍ਹਾਂ ਨਾਲ ਹੌਸਲਾ ਹੀ ਮਿਲਿਆ। ਸੋ ਮੈਂ ਕਹਾਂਗੀ ਕਿ ਹੋਰ ਵੀ ਮੈਂ ਆਪਣੀਆਂ ਪਰਿਵਾਰਾਂ ਵਿੱਚ ਜਿਹੜੀਆਂ ਧੀਆਂ ਭੈਣਾਂ ਰਹਿ ਰਹੀਆਂ, ਉਹਨਾਂ ਦੇ ਵੀ ਇਨ-ਲਾਜ਼ ਨੂੰ ਇਹ ਬੇਨਤੀ ਕਰਾਂਗੀ ਕਿ ਜਦੋਂ ਆਪਣੀਆਂ ਨੂੰਹਾਂ ਲਈ ਜਿਹੜੀ ਸੋਚ ਹੁੰਦੀ ਉਹ ਧੀਆਂ ਵਰਗੀ ਹੀ ਰੱਖੋ, ਕਿ ਉਹਨਾਂ ਨੂੰ ਵੀ ਕੋਈ ਨਵਾਂ ਮੌਕਾ ਮਿਲਦਾ ਤਾਂ ਦਿਲ ਖੋਲ੍ਹ ਕੇ ਉਹ ਮੌਕਾ ਦੇਣਾ ਚਾਹੀਦਾ।
ਅੱਛਾ ਮੈਮ, ਫਿਰ ਉਹੀ ਗੱਲ ਵੀ ਫਰੀਦਕੋਟ ਤੋਂ ਤੁਸੀਂ ਜਦੋਂ ਤੁਸੀਂ ਇੱਦਾਂ ਡਾਕਟਰ ਬਣ ਗਏ, ਜਿੰਨਾ ਤੁਹਾਨੂੰ ਉੱਧਰ ਲੋਕਾਂ ਨੇ ਪਿਆਰ ਦਿੱਤਾ, ਜਿੱਦਾਂ ਮਸੀਹਾ ਸਮਝਿਆ ਗਿਆ, ਕੋਈ ਇੱਦਾਂ ਵੀ ਕਹਿੰਦਾ ਹੁੰਦਾ ਸੀ ਆ ਕੇ ਕਿ ਅਸੀਂ ਵੀ ਆਪਦੇ ਬੱਚਿਆਂ ਨੂੰ ਇੱਦਾਂ ਹੀ ਬਣਾਉਣਾ ਹੈ, ਤੁਹਾਡੇ ਵਾਂਗੂ ਡਾਕਟਰ ਬਣਾਉਣਾ ਹੈ, ਅਸੀਂ ਪੜ੍ਹਾਉਣਾ ਹੈ?
ਬਿਲਕੁਲ ਜੀ, ਖੁਸ਼ੀ ਵੀ ਹੁੰਦੀ ਹੈ ਕਈ ਵਾਰੀ, ਜਿਵੇਂ ਕਈ ਵਾਰੀ ਬੇਟੀਆਂ ਆਉਂਦੀਆਂ ਨੇ, ਯੰਗ ਬੱਚੀਆਂ ਆਉਂਦੀਆਂ ਨੇ। ਕੁਛ ਦਿਨ ਪਹਿਲਾਂ ਦਿੱਲੀ 'ਚ ਹੀ ਮੈਨੂੰ ਕੈਂਪੇਨ ਕਰਦੀ ਇੱਕ ਕੁੜੀ ਮਿਲੀ ਸੀਗੀ, ਬੜੀ ਛੋਟੀ ਉਮਰ ਦੀ, ਤਾਂ ਉਹ ਮੈਨੂੰ ਜਦੋਂ ਇਸ ਤਰ੍ਹਾਂ ਉਹਨੇ ਕਿਹਾ ਕਿ ਤੁਸੀਂ ਸਾਡੇ ਰੋਲ ਮਾਡਲ ਹੋ, ਤਾਂ ਮੈਨੂੰ ਬੜਾ ਲੱਗਿਆ ਕਿ ਸ਼ਾਇਦ ਲੋਕ ਮੈਨੂੰ ਪਸੰਦ ਕਰਦੇ ਆ। ਸੋ ਉਹ ਚੀਜ਼ ਲੱਗਦਾ ਕਿ ਜੇਕਰ ਤੁਸੀਂ ਕਿਸੇ ਲਈ ਮਿਸਾਲ ਵੀ ਬਣਦੇ ਹੋ ਜਾਂ ਤੁਹਾਡੀ ਜ਼ਿੰਦਗੀ ਤੋਂ ਕੋਈ ਕੁਛ ਸਿੱਖਦਾ, ਤਾਂ ਇਹ ਵੀ ਵਧੀਆ ਗੱਲ ਹੈ, ਕਿਉਂਕਿ ਅਸੀਂ ਵੀ ਦੂਜਿਆਂ ਨੂੰ ਦੇਖ ਦੇਖ ਕੇ ਹੀ ਅੱਗੇ ਵਧੇ ਆ ਨਾ ਕਿ ਇਹ ਦੇਖੋ ਇਹਨੇ ਵੀ ਐਡੀ ਤਰੱਕੀ ਕੀਤੀ ਸੀ, ਤਰੱਕੀ ਕਹਿ ਲਓ ਜਾਂ ਜ਼ਿੰਦਗੀ ਦੇ ਵਿੱਚ ਕੋਈ ਨਵਾਂ ਕੰਮ ਕੀਤਾ ਸੀ। ਸੋ ਇਸ ਤਰ੍ਹਾਂ ਇੱਕ ਦੂਜੇ ਦੀ ਜ਼ਿੰਦਗੀ ਤੋਂ ਆਪਾਂ ਸਿੱਖਦੇ ਹੀ ਰਹਿੰਦੇ ਹਾਂ।
ਕਿਉਂਕਿ ਪੋਲੀਟੀਸ਼ੀਅਨ ਦਾ ਰੋਲ ਮਾਡਲ ਹੋਣਾ, ਮਤਲਬ ਬਹੁਤ ਘੱਟ ਪੋਲੀਟੀਸ਼ੀਅਨ ਇਹੋ ਜਿਹੇ ਹੁੰਦੇ ਜਿਹੜੇ ਕਿ ਕਿਸੇ ਦੇ ਲਈ ਰੋਲ ਮਾਡਲ ਬਣਨ, ਕਿਉਂਕਿ ਪੋਲੀਟਿਕਸ ਪਤਾ ਨਹੀਂ ਕਿਉਂ ਇਹ ਬਣਾ ਦਿੱਤਾ ਗਿਆ ਹੈ ਕਿ ਚੀਜ਼ ਹੀ ਇਹੋ ਜਿਹੀ ਆ ਕਿ ਜਿਹੜਾ ਪੋਲੀਟਿਕਸ ਵਿੱਚ ਆ ਗਿਆ, ਕਹੀਂ ਕਿਤੇ ਨਾ ਕਿਤੇ ਉਹ ਕਰਪਸ਼ਨ ਵਾਲੀ ਮੋਹਰ ਉਹਦੇ ਉੱਤੇ, ਚਾਹੇ ਉਹ ਕਰਪਟਡ ਹੈ ਨਹੀਂ ਹੈ, ਲੱਗ ਜਾਂਦੀ ਆ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਕਿਉਂਕਿ ਪੋਲੀਟੀਸ਼ੀਅਨ ਨੂੰ ਲੋਕ ਗਾਲਾਂ ਹੀ ਕੱਢਦੇ ਆ ਔਰ ਇਹ ਵੀ ਕਹਿੰਦੇ ਹੁੰਦੇ ਆ ਵੀ ਲੁੱਟ ਕੇ ਖਾ ਗਏ, ਪਰ ਮੈਨੂੰ ਲੱਗਦਾ ਕਿ ਉਸ ਇਮੇਜ ਨੂੰ ਤੁਸੀਂ ਬਦਲ ਵੀ ਸਕਦੇ ਹੋ, ਤਾਂ ਉਹਦੇ ਲਈ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ। ਚਲੋ ਸਾਨੂੰ ਤਾਂ ਹਲੇ 2-3 ਸਾਲ ਹੋਏ ਆ, ਪਰ ਲੱਗੇ ਰਵਾਂਗੇ, ਇਸ ਕਨਸੈਪਟ ਨੂੰ ਚੇਂਜ ਕਰਨ ਲਈ ਵੀ ਮਿਹਨਤ ਕਰਾਂਗੇ, ਬਹੁਤ ਮਿਹਨਤ ਕਰਾਂਗੇ ਕਿ ਐਜ਼ ਏ ਪੋਲੀਟੀਸ਼ੀਅਨ ਵੀ ਤੁਸੀਂ ਇੱਕ ਚੰਗੇ ਕਿਰਦਾਰ ਨਾਲ ਲੋਕਾਂ 'ਚ ਵਿਚਰ ਸਕਦੇ ਹੋ। ਸੋ ਇਹ ਮਿਹਨਤ ਜਾਰੀ ਹੈ।
ਮੈਮ, ਫਿਰ ਬੈਲੈਂਸ ਕਿਵੇਂ ਕਰਦੇ ਹੋ? ਇੱਕ ਮਾਂ ਦੀ ਡਿਊਟੀ ਸਭ ਤੋਂ ਵੱਡੀ, ਉਸ ਤੋਂ ਬਾਅਦ ਇੱਕ ਡਾਕਟਰੀ, ਉਸ ਤੋਂ ਬਾਅਦ ਪੋਲੀਟੀਸ਼ੀਅਨ, ਇਹ ਤਿੰਨੋਂ ਚੀਜ਼ਾਂ ਨੂੰ ਨਾਲ ਕਿਵੇਂ ਬੈਲੈਂਸ ਕਰਦੇ ਹੋ?
ਮੈਨੂੰ ਤਾਂ ਲੱਗਦਾ ਕਿ ਇਹ ਪਰਮਾਤਮਾ ਵੱਲੋਂ ਹੀ ਕੋਈ ਸਮਰੱਥਾ ਹੁੰਦੀ ਹੈ ਔਰਤਾਂ ਨੂੰ, ਕੁੜੀਆਂ ਨੂੰ। ਦੇਖੋ, ਤੁਸੀਂ ਵੀ ਇੱਕ ਔਰਤ ਹੋ ਔਰ ਬੈਲੈਂਸ ਤਾਂ ਸਾਰਾ ਦਿਨ ਭੱਜ ਭਜਾਈ, ਉਹ ਤਾਂ ਕਹਿ ਲਓ ਕਿ ਅੰਦਰੋਂ ਹੀ ਸਟਰੈਂਥ ਮਿਲਦੀ ਹੈ, ਕਿਉਂਕਿ ਆਪਾਂ ਸ਼ੁਰੂ ਤੋਂ ਹੀ ਸਟਰਗਲ ਕਰਨ ਦੀ ਆਦਤ ਹੁੰਦੀ ਹੈ। ਘਰਾਂ ਦੇ ਵਿੱਚ ਵੀ ਤੁਸੀਂ ਦੇਖ ਲਓ, ਭਾਵੇਂ ਇੱਕ ਹਾਊਸ ਵਾਈਫ ਦੀ ਦੇਖ ਲਈਏ ਆਪਾਂ ਲਾਈਫ, ਸਾਰਿਆਂ ਦੀ ਸੁਣ ਕੇ ਵੀ, ਫਿਰ ਵੀ ਘਰ ਦੇ ਵਿੱਚ ਕਿਸ ਤਰ੍ਹਾਂ ਪੇਸ਼ੈਂਸ ਬਣਾ ਕੇ ਰੱਖਦੀ ਹੈ, ਘਰ ਦੇ ਜਿਹੜਾ ਐਨਵਾਇਰਮੈਂਟ ਉਹਨੂੰ ਹੈਲਦੀ ਬਣਾ ਕੇ ਰੱਖਦੀ ਹੈ। ਸੋ ਇਹ ਤਾਂ ਪਰਮਾਤਮਾ ਦੀ ਦੇਣ ਹੈ ਸਾਡੀਆਂ ਧੀਆਂ ਭੈਣਾਂ ਨੂੰ ਵੀ ਉਹ ਆਪਣੇ ਆਪ ਹੀ ਸਮਰੱਥਾ ਬਖਸ਼ਦਾ। ਸੋ ਮੈਂ ਇਕੱਲੀ ਨਹੀਂ, ਸਾਡੀਆਂ ਬਹੁਤ ਸਾਰੀਆਂ ਅਣਗਿਣਤ ਔਰਤਾਂ ਨੇ ਜਿਨ੍ਹਾਂ 'ਚ ਬਹੁਤ ਜ਼ਿਆਦਾ ਸਮਰੱਥਾ ਔਰ ਆਪਣੀ ਸਮਰੱਥਾ ਤੋਂ ਵੱਧ ਕਰ ਰਹੀਆਂ ਨੇ।
ਅੱਛਾ, ਕਿਹਾ ਜਾਂਦਾ ਕਿ ਫੀਮੇਲਸ ਨੂੰ ਥੋੜੇ ਐਕਸਟਰਾ ਐਫਰਟਸ ਕਰਨੇ ਪੈਂਦੇ ਆ ਕੁਝ ਵੀ ਅਚੀਵ ਕਰਨ ਦੇ ਲਈ। ਇਹ ਤੁਹਾਡੇ ਨਾਲ ਵੀ ਹੁੰਦਾ? ਤੁਹਾਡੇ ਨਾਲ ਦੇ ਕੋਲੀਗਸ ਤੋਂ, ਮੇਲ ਕੋਲੀਗਸ ਤੋਂ ਲਾਈਕ ਥੋੜਾ ਜਿਹਾ ਵੱਧ ਐਫਰਟਸ ਕਰਨੇ ਪੈਂਦੇ?
ਦੇਖੋ, ਜਿਸ ਤਰ੍ਹਾਂ ਆਪਣੇ ਸਮਾਜ ਦੀ ਬਣਤਰ ਹੈ, ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੀ ਗੱਲ ਕਰ ਲਈਏ ਤਾਂ ਇੱਕ ਤਰ੍ਹਾਂ ਨਾਲ ਔਰਤਾਂ ਨੂੰ ਥੋੜਾ ਪਿੱਛੇ ਸਮਝਿਆ ਜਾਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤਾਂ ਉਹਦੇ 'ਚ ਸਾਨੂੰ ਪ੍ਰੂਵ ਕਰਨਾ ਪੈਂਦਾ ਕੰਮ ਕਰਕੇ ਵੀ ਸਾਡੇ 'ਚ ਕੋਈ ਕਮੀ ਨਹੀਂ ਹੈ, ਅਸੀਂ ਤੁਹਾਡੇ ਤੋਂ ਅੱਗੇ ਵੀ ਹੋ ਸਕਦੇ ਹਾਂ। ਸੋ ਇਹ ਤਾਂ ਇੱਕ ਚੈਲੰਜ ਹੀ ਹੈ ਜੋ ਆਪਾਂ ਬਹੁਤ ਸਾਲਾਂ ਤੋਂ ਲੱਗੇ ਹੋਏ ਹਾਂ ਐਕਸੈਪਟ ਕਰਕੇ। ਕਦੋਂ ਤੋਂ ਦੇਖੋ ਫੀਮੇਲ ਐਜੂਕੇਸ਼ਨ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ ਕਿ ਸਾਡੀਆਂ ਕੁੜੀਆਂ ਉਦੋਂ ਵੱਧ, ਮੁੰਡਿਆਂ ਤੋਂ ਵੱਧ ਪੜ੍ਹ ਸਕਦੀਆਂ ਨੇ। ਸੋ ਇਹ ਚੀਜ਼ ਹਲੇ ਤੱਕ ਸਮਾਜ ਦਾ ਹਿੱਸਾ ਹੈ, ਇਹਦੇ 'ਚ ਕੋਈ ਇਨਕਾਰ ਵਾਲੀ ਗੱਲ ਨਹੀਂ ਹੈ।
ਅੱਛਾ, ਇੱਕ ਇਹ ਵੀ ਮੈਨੂੰ ਲੱਗਦਾ ਔਰਤਾਂ ਦੇ ਵਿੱਚ ਇੱਕ ਖੂਬਸੂਰਤੀ ਹੈ ਕਿ ਉਹ ਚੈਲੰਜ ਨੂੰ ਬੜੀ ਜਲਦੀ ਐਕਸੈਪਟ ਵੀ ਕਰਦੀਆਂ ਔਰ ਖੁਦ ਨੂੰ ਪ੍ਰੂਵ ਕਰਨ 'ਚ ਵੀ ਕੋਈ ਕਸਰ ਨਹੀਂ ਫਿਰ ਛੱਡਦੀਆਂ।
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਔਰਤਾਂ ਬੜੀ ਖੂਬਸੂਰਤੀ ਦੇ ਨਾਲ ਔਰ ਮੈਨੂੰ ਲੱਗਦਾ ਕਿ ਉਹ ਚੈਲੰਜ ਐਕਸੈਪਟ ਕਰਕੇ ਉਹਨੂੰ ਆਪਦੇ ਆਪ ਨੂੰ ਪ੍ਰੂਵ ਵੀ ਕਰ ਲੈਂਦੀਆਂ ਨੇ। ਔਰ ਮੈਂ ਤਾਂ ਕਹਾਂਗੀ ਕਿ ਜੇਕਰ ਆਪਣੇ ਘਰ 'ਚ ਬੇਟੀਆਂ ਨੇ ਤਾਂ ਉਹਨਾਂ ਨੂੰ ਵੀ ਇਹ ਸਿਖਾਉਣਾ ਚਾਹੀਦਾ ਕਿ ਚੈਲੰਜ ਸਾਨੂੰ ਐਕਸੈਪਟ ਕਰਨੇ ਚਾਹੀਦੇ ਆ, ਡਰਨਾ ਨਹੀਂ ਚਾਹੀਦਾ।
ਚਲੋ ਮੈਮ, ਹੁਣ ਆਪਾਂ ਸਿਆਸਤ ਵੱਲ ਵੀ ਆਨੇ ਆ। 3 ਸਾਲ ਸਰਕਾਰ ਨੂੰ ਹੋ ਗਏ ਆਲਮੋਸਟ, ਤਾਂ ਕੀ ਕੁਝ ਤੁਸੀਂ ਸਿਆਸਤ ਦੇ ਵਿੱਚ ਆ ਕੇ, ਕਿਉਂਕਿ ਹਰ ਰੋਜ਼ ਬੰਦਾ ਕੁਛ ਨਾ ਕੁਛ ਸਿੱਖਦਾ ਵੀ ਹੈ, ਲੋਕਾਂ ਨੂੰ ਤਾਂ ਜੋ ਸਰਵ ਕਰ ਰਹੇ ਆ ਕਰ ਰਹੇ ਆ, ਪਰ ਤੁਸੀਂ ਕੀ ਕੁਝ ਸਿੱਖਿਆ, ਤੁਹਾਨੂੰ ਕੀ ਲੱਗਦਾ ਸਿਆਸਤ ਕੀ ਹੈ?
ਦੇਖੋ ਜੀ, ਮੈਂ ਪਹਿਲਾਂ ਮੈਨੂੰ ਵੀ ਬੜਾ ਲੱਗਦਾ ਸੀ ਅਜੀਬ ਵੀ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਹੁੰਦਾ ਸਿਆਸਤ ਦੇ ਵਿੱਚ, ਜਿਵੇਂ ਲੋਕ ਸਮਝਦੇ ਆ ਕਿ ਪਤਾ ਨਹੀਂ ਇਹ ਲੋਕ ਕਿਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਸਿਆਸੀ ਲੋਕ ਹੁੰਦੇ ਆ। ਪਰ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਮੈਂ ਡਾਕਟਰੀ ਦੇ ਪੇਸ਼ੇ ਨੂੰ ਬੜੀ ਇਮਾਨਦਾਰੀ ਨਾਲ ਨਿਭਾਇਆ, ਸੋ ਉਸੇ ਤਰ੍ਹਾਂ ਹੀ ਪੋਲਿਟਿਕਸ ਦੇ ਵਿੱਚ ਤੁਸੀਂ ਇਹ ਦੇਖਣਾ ਕਿ ਤੁਹਾਡੇ ਕਰਨ ਵਾਲੇ ਕੰਮ ਕੀ ਨੇ। ਅਸੀਂ ਉਹਨਾਂ ਕੰਮਾਂ 'ਤੇ ਫੋਕਸ ਕਰੀਏ, ਅਸੀਂ ਜਿਹੜੀਆਂ ਚੀਜ਼ਾਂ 'ਚ ਪਿੱਛੇ ਰਹਿ ਗਏ ਆ ਉਹਨਾਂ 'ਤੇ ਫੋਕਸ ਕਰੀਏ, ਨਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਘੁਮਾ ਕੇ ਉਹਨਾਂ ਦਾ ਕੋਈ ਹੋਰ। ਜਿਵੇਂ ਮੈਂ ਪਹਿਲਾਂ ਜਦੋਂ ਮੈਂ ਇਹ ਡਿਪਾਰਟਮੈਂਟ ਸੰਭਾਲਿਆ ਤਾਂ ਸਕੈਮ ਹੀ ਸਕੈਮ, ਇਹਦੇ ਵਿੱਚ ਵੀ ਆਹ ਸਕੈਮ ਹੋਇਆ ਸੀ, ਉਹ ਸਕੈਮ ਹੋਇਆ ਸੀ। ਤਾਂ ਸਕੈਮ ਕਿਉਂ ਹੁੰਦੇ ਆ? ਜਦੋਂ ਤੁਹਾਡਾ ਨੀਅਤ ਸੱਚੀ ਨਹੀਂ ਹੈ। ਸੋ ਤੁਸੀਂ ਸਾਫ਼ ਨੀਤ ਨਾਲ ਕੰਮ ਕਰੋਗੇ ਤਾਂ ਲੋਕ ਵੀ ਤੁਹਾਨੂੰ ਪਸੰਦ ਕਰਦੇ ਆ ਔਰ ਜਿਹੜੀਆਂ ਸਕੀਮਾਂ ਉਹ ਵੀ ਸਿਰੇ ਚੜ੍ਹਨ ਲੱਗ ਜਾਂਦੀਆਂ। ਸੋ ਬਹੁਤ ਸਾਰੇ ਇਹੋ ਜਿਹੇ ਮਸਲੇ ਸੀ ਜਿਹੜੇ ਲੱਗਦੇ ਸੀ ਵੀ ਕਦੇ ਇਹ ਸੌਰਟ ਆਊਟ ਹੀ ਨਹੀਂ ਹੋਣਗੇ, ਸੋ ਹੋਏ ਆ। ਸੋ ਹੋਣ ਦੇ ਪਿੱਛੇ ਇਹ ਕਿ ਇਮਾਨਦਾਰੀ ਨਾਲ ਕੰਮ ਕਰੋ, ਸੋ ਸਾਫ਼ ਨੀਤ ਹੋਣੀ ਚਾਹੀਦੀ ਹੈ, ਮੈਨੂੰ ਲੱਗਦਾ ਸਭ ਕੁਝ ਠੀਕ ਹੋ ਜਾਂਦਾ।
ਅੱਛਾ, 3 ਸਾਲਾਂ ਦੇ ਵਿੱਚ ਤੁਹਾਡੀ ਜੇ ਕੋਈ 5 ਅਹਿਮ ਕੰਮ ਕਹਾਂ, ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਤੁਸੀਂ ਖੁਦ ਮੰਨਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਕਿ ਮੈਨੂੰ ਦੋ ਡਿਪਾਰਟਮੈਂਟ ਦਿੱਤੇ ਗਏ ਸੀ, ਜਿਹਦੇ 'ਚ ਸਭ ਤੋਂ ਪਹਿਲਾਂ ਸੋਸ਼ਲ ਜਸਟਿਸ ਦੀ ਜਦੋਂ ਗੱਲ ਕਰੀਏ ਤਾਂ ਉਹਦੇ ਵਿੱਚ ਸਾਡੇ ਐਸਸੀ ਬੱਚਿਆਂ ਲਈ ਇੱਕ ਸਕਾਲਰਸ਼ਿਪ ਸਕੀਮ ਹੈ, ਜਿਹਦੇ 'ਚ ਪਿਛਲੀ ਸਰਕਾਰ ਵਿੱਚ ਘੁਟਾਲਾ ਸਕੀਮ, ਘੁਟਾਲਾ ਸਕੀਮ, ਘੁਟਾਲਾ, ਇਹ ਬੜਾ ਰੌਲਾ ਪਿਆ ਸੀਗਾ। ਸੋ ਉਹਦੇ ਵਿੱਚ ਕਹਿੰਦੇ ਸੀ ਵੀ ਨਹੀਂ ਜੀ, ਇਹ ਹੋ ਹੀ ਨਹੀਂ ਸਕਦਾ ਸੌਰਟ ਆਊਟ। ਉਹਦੇ ਵਿੱਚ ਅਸੀਂ ਬੰਦਿਆਂ ਨੂੰ ਸਜ਼ਾ ਵੀ ਦਿੱਤੀ, ਉਹਦੇ ਸਕੀਮ ਨੂੰ ਟਰਾਂਸਪੇਰੈਂਟ ਵੀ ਕੀਤਾ, ਔਰ ਜਿੱਥੇ ਕਹਿੰਦੇ ਸੀ ਕਿ ਬੱਚਿਆਂ ਤੱਕ ਪਹੁੰਚਦੀ ਨਹੀਂ ਸਕਾਲਰਸ਼ਿਪ, ਉਹ ਹੁਣ ਅਸੀਂ ਜਿਹੜੇ 1.5 ਲੱਖ ਤੋਂ ਥੱਲੇ ਚਲੇ ਗਏ ਸੀ ਬੱਚੇ, 2.5 ਲੱਖ ਤੱਕ ਲੈ ਕੇ ਆਏ। ਔਰ ਮੈਨੂੰ ਲੱਗਦਾ ਉਹ ਗਰੀਬ ਬੱਚਿਆਂ ਨੂੰ ਇੰਨਾ ਜ਼ਿਆਦਾ ਐਜੂਕੇਸ਼ਨ ਦੇ ਵੱਲ ਪ੍ਰਮੋਟ ਕਰਨਾ, ਮੈਨੂੰ ਆਪਣੇ ਆਪ 'ਚ ਲੱਗਦਾ ਕਿ ਮੈਂ ਇਹਦੇ 'ਚ ਕੁਛ ਕੀਤਾ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਮੈਨੂੰ ਬੱਚਿਆਂ ਦਾ ਥੋੜ੍ਹਾ ਜਿਹਾ ਹੁੰਦਾ ਹੈ ਕਿ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਪ੍ਰਮੋਟ ਕਰ ਸਕਦੇ ਹਾਂ। ਬਹੁਤ ਸਾਰੇ ਬੱਚੇ ਸਾਡੇ ਬੈਗਿੰਗ ਦੇ ਵਿੱਚ ਇਨਵੋਲਵਡ ਹੁੰਦੇ ਆ, ਬਹੁਤ ਸਾਰੇ ਮੈਨੂੰ ਵੀ ਸਵਾਲ ਪੁੱਛੇ ਜਾਂਦੇ ਸੀ। ਸੋ ਅਸੀਂ ਪਿਛਲੇ ਕੁਛ ਮਹੀਨਿਆਂ ਤੋਂ ਸ਼ੁਰੂ ਕੀਤਾ ਸੀਗਾ ਕਿ ਇਹਨਾਂ ਨੂੰ ਰੈਸਕਿਊ ਕੀਤਾ ਜਾਵੇ ਬੱਚਿਆਂ ਨੂੰ। ਸੋ ਹੁਣ ਤੱਕ ਅਸੀਂ 250 ਤੋਂ ਉੱਪਰ ਬੱਚੇ ਰੈਸਕਿਊ ਕੀਤੇ, ਉਹਨਾਂ ਨੂੰ ਵਾਪਸ ਸਕੂਲਾਂ 'ਚ ਲੈ ਕੇ ਗਏ, ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਨਾਲ ਜੋੜਿਆ ਤਾਂ ਕਿ 4000 ਰੁਪਈਆ ਮਹੀਨੇ ਦਾ ਦਿੱਤਾ ਜਾਵੇ। ਸੋ ਉਹ ਲੱਗਦਾ ਹੁੰਦਾ ਕਿ ਵਾਕਈ ਕੋਈ ਟਰਾਂਜੀਸ਼ਨ ਤਾਂ ਹੈ ਨਾ, ਕੁਛ ਤਾਂ ਅਸੀਂ ਬਦਲ ਪਾਏ।
ਬਿਲਕੁਲ।
ਫਿਰ ਅਸੀਂ ਔਰਤਾਂ ਦੇ ਕਹਿ ਲਓ ਕਿ ਸਾਡੀਆਂ ਆਂਗਣਵਾੜੀ ਵਰਕਰ ਮੇਰੇ ਡਿਪਾਰਟਮੈਂਟ ਦਾ ਹਿੱਸਾ,
ਜੀ।
ਇਹ ਬਹੁਤ ਜ਼ਿਆਦਾ ਦੁਖੀ ਸੀਗੀਆਂ ਵੀ ਸਾਡੀ ਬਦਲੀ ਨਹੀਂ ਹੁੰਦੀ। ਇੱਕ ਇਹਨਾਂ ਨੇ ਕੋਈ ਪਾਲਿਸੀ ਬਣਾ ਰੱਖੀ ਸੀ ਵੀ ਜੇ ਕੋਈ ਆਂਗਣਵਾੜੀ ਵਰਕਰ ਵਿਆਹ ਕੇ 200 ਕਿਲੋਮੀਟਰ ਦੂਰ ਚਲੀ ਗਈ ਤਾਂ ਉਹਨੇ ਆਪਦੇ ਪੇਕੇ ਪਿੰਡ ਹੀ ਆ ਕੇ ਨੌਕਰੀ ਕਰਨੀ ਆ। ਸੋ ਉਹ ਪਾਲਿਸੀ ਚੇਂਜ ਕੀਤੀ, ਇਹਨਾਂ ਦੀਆਂ ਬਦਲੀਆਂ ਕਰਨੀਆਂ ਸ਼ੁਰੂ ਕੀਤੀਆਂ, 5000 ਨਵੀਆਂ ਆਂਗਣਵਾੜੀ ਵਰਕਰਾਂ ਭਰਤੀਆਂ ਕੀਤੀਆਂ। ਔਰਤਾਂ ਵੀ ਕਹਿ ਲਓ ਕਿ ਇੱਕ ਤਰ੍ਹਾਂ ਦੀ ਨਾ, ਦੇਖੋ ਹੁਣ ਸਾਡੇ ਕੋਲ ਫਿਰ ਹੋਰ ਮਸਲਾ ਆਇਆ ਜੀ, ਬਹੁਤ ਸਾਰੀਆਂ ਔਰਤਾਂ ਨੂੰ ਵਰਗਲਾ ਕੇ ਬਾਹਰ ਲੈ ਜਾਂਦੇ ਆ, ਓਮਾਨ ਵਰਗੇ ਕੰਟਰੀਜ਼ 'ਚ ਲੈ ਜਾਂਦੇ ਆ, ਉੱਥੇ ਜਾ ਕੇ ਟੌਰਚਰ ਕੀਤਾ ਜਾਂਦਾ। ਉਹਨਾਂ ਦੇ ਲਈ ਅਸੀਂ ਇੱਕ ਪਾਲਿਸੀ ਲੈ ਕੇ ਆਏ, ਜਿਹਦੀਆਂ ਗਾਈਡਲਾਈਨਸ ਹੁਣ ਅਸੀਂ ਥੋੜ੍ਹੇ ਦਿਨਾਂ 'ਚ ਜਾਰੀ ਵੀ ਕਰਨ ਜਾ ਰਹੇ ਹਾਂ, ਤਾਂ ਕਿ ਉਹਦਾ ਇੱਕ ਹਿੱਸਾ ਹੋਏਗਾ ਕਿ ਜਿਹੜੀ ਵੀ ਔਰਤ ਬਾਹਰ ਜਾਏਗੀ, ਉਹਦਾ ਰਿਕਾਰਡ ਸਾਡੇ ਡਿਪਾਰਟਮੈਂਟ ਕੋਲ ਰਹੇਗਾ, ਉਹਨੂੰ ਅਸੀਂ ਟਰੇਸੇਬਲ ਰੱਖਾਂਗੇ ਵੀ ਉਹ ਜਿੱਥੇ ਵੀ ਜਾਊਗੀ ਸਾਨੂੰ ਪਤਾ ਹੋਏਗਾ। ਸੋ ਉਹਦੀਆਂ ਗਾਈਡਲਾਈਨ ਅਸੀਂ ਇਸ਼ੂ ਕਰਾਂਗੇ। ਮੈਨੂੰ ਲੱਗਦਾ ਕਿ ਇਹ ਵੀ ਸਾਡੀ ਅਚੀਵਮੈਂਟ ਵੱਡੀ ਹੋਏਗੀ। ਉਸ ਤੋਂ ਬਾਅਦ ਅਸੀਂ 181 ਹੈਲਪਲਾਈਨ, ਉਹ ਅਸੀਂ ਬਹੁਤ ਜ਼ਿਆਦਾ ਹੁਣ ਸਟਰੋਂਗ ਕਰਨ ਜਾ ਰਹੇ ਹਾਂ, ਤਾਂ ਕਿ ਕੋਈ ਵੀ ਬੱਚੀ ਹੈ, ਔਰਤ ਹੈ, ਮਹਿਲਾ ਕਿਸੇ ਵੀ ਰੂਪ 'ਚ ਕਿਤੇ ਮੁਸੀਬਤ 'ਚ ਫਸਦੀ ਹੈ ਤਾਂ ਇਮੀਡੀਏਟਲੀ ਉਹਨੂੰ ਬਚਾਇਆ ਜਾ ਸਕੇ ਔਰ ਉਹਨੂੰ ਰੈਸਕਿਊ ਕੀਤਾ ਜਾ ਸਕੇ। ਸੋ ਇਹ ਕੁਛ ਮੋਟੇ-ਮੋਟੇ ਪੁਆਇੰਟ ਹੈ ਜਿਹਨੂੰ ਲੱਗਦਾ ਕਿ ਉਹਦੇ ਨਾਲ ਕਾਫੀ ਜ਼ਿਆਦਾ ਬਦਲਾਅ ਜਿਹੜਾ ਜੋ ਮੇਰਾ ਡਿਪਾਰਟਮੈਂਟ ਉਹਦੇ 'ਚ ਆਏਗਾ।
ਅੱਛਾ ਮੈਮ, ਬਹੁਤ ਬਹੁਤ ਤੁਹਾਡਾ ਧੰਨਵਾਦ। ਪਰ ਜਾਂਦੇ ਜਾਂਦੇ ਮੈਂ ਇਹ ਜ਼ਰੂਰ ਕਹਾਂਗੀ ਕਿ ਕੁਝ ਮਹਿਲਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣੇ ਮਾਇਕੇ ਦੇ ਵਿੱਚ ਤੇ ਸਸੁਰਾਲ ਦੇ ਵਿੱਚ, ਮਤਲਬ ਉਹ ਜ਼ਿੰਮੇਵਾਰੀਆਂ ਦੇ ਵਿੱਚ ਸਟਕ ਹੋ ਜਾਂਦੀਆਂ, ਆਪਣੇ ਆਪ ਨੂੰ ਭੁੱਲ ਜਾਂਦੀਆਂ, ਆਪਣੇ ਸੁਪਨੇ, ਆਪਣੀ ਉਡਾਨ ਭੁੱਲ ਜਾਂਦੀਆਂ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ, ਇਹ ਬਹੁਤ ਕਹਿ ਲਓ ਕਿ ਇੱਕ ਨਵਾਂ ਕੁਐਸਚਨ ਔਰ ਸੋਹਣਾ ਕੁਐਸਚਨ ਕੀਤਾ ਤੁਸੀਂ। ਔਰ ਮੈਂ ਇਹੀ ਕਹਾਂਗੀ ਕਿ ਜਿਹੜੀਆਂ ਸਾਡੀਆਂ ਕਈ ਵਾਰੀ ਨਾ ਔਰਤਾਂ ਨੂੰ ਇੱਕ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਵੀ ਤੇਰਾ ਕੰਮ ਰੋਟੀ ਬਣਾਉਣਾ ਜਾਂ ਘਰ ਨੂੰ ਸੰਭਾਲ ਕੇ ਰੱਖਣਾ, ਪਰ ਉਹ ਵੀ ਇੱਕ ਇਨਸਾਨ ਹੈ, ਉਹਨੇ ਵੀ ਆਪਣੀ ਜ਼ਿੰਦਗੀ, ਜ਼ਿੰਦਗੀ ਤਾਂ ਇੱਕ ਵਾਰ ਮਿਲਦੀ ਹੈ, ਉਹਨੇ ਵੀ ਕੁਛ ਅਚੀਵ ਕਰਨਾ ਹੈ। ਸੋ ਕਦੇ ਵੀ ਆਪਣੇ ਸੁਪਨੇ ਨਾ ਮਰਨ ਦਿਓ। ਭਾਵੇਂ ਤੁਸੀਂ ਹਾਊਸ ਵਾਈਫ ਹੋ, ਭਾਵੇਂ ਤੁਸੀਂ ਘੱਟ ਪੜ੍ਹੇ ਹੋ, ਹਮੇਸ਼ਾ ਵੱਡਾ ਸੋਚੋ। ਜੇ ਵੱਡਾ ਸੋਚਾਂਗੇ ਤਾਂ ਤਾਂ ਹੀ ਅਸੀਂ ਬਾਹਰ ਜਾਵਾਂਗੇ। ਸੋ ਆਪਣੇ ਸੁਪਨਿਆਂ ਨੂੰ ਜਿਉਂਦੇ ਰੱਖੋ ਤੇ ਗਾਹਾਂ ਆਪਣੀਆਂ ਧੀਆਂ ਦੇ ਸੁਪਨਿਆਂ ਨੂੰ ਵੀ ਜਿਉਂਦੇ ਰੱਖੋ। ਸੋ ਕਦੇ ਵੀ ਆਪਣੇ ਮਨ ਦੀ ਇੱਛਾ, ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਉਹਦੇ ਲਈ ਐਫਰਟਸ ਕਰਦੇ ਰਹਿਣਾ ਚਾਹੀਦਾ।
Thank you so much ma'am, ਬਹੁਤ ਚੰਗਾ ਲੱਗਿਆ, ਬਹੁਤ ਇਨਸਪਾਇਰਿੰਗ ਤੁਹਾਡੀ ਆਪਣੀ ਸਟੋਰੀ ਹੈ। ਮੈਨੂੰ ਲੱਗਦਾ ਕਿ ਇਹ ਇੰਟਰਵਿਊ ਦੇਖ ਕੇ ਬਹੁਤ ਸਾਰੀਆਂ ਮਹਿਲਾਵਾਂ ਹੋਰ ਇਨਸਪਾਇਰ ਹੋਣਗੀਆਂ ਤੇ ਵਾਕਈ ਆਪਣੇ ਸੁਪਨਿਆਂ ਦੀ ਉਡਾਨ ਭਰਨਗੀਆਂ। ਤਾਂ ਬਿਲਕੁਲ ਇਹ ਇੱਕ ਜੀਵਨੀ ਸੀਗੀ ਡਾਕਟਰ ਬਲਜੀਤ ਕੌਰ ਹੋਰਾਂ ਦੀ ਕਿ ਕਿਸ ਤਰੀਕੇ ਨਾਲ ਉਹ ਅੱਜ ਕੈਬਨਿਟ ਮਿਨਿਸਟਰ ਦੀ ਜਿਹੜੀ ਕੁਰਸੀ ਦੇ ਉੱਤੇ ਬੈਠੇ ਨੇ। ਇੱਕ ਬੜੀ ਰੈਪੂਟੇਸ਼ਨ ਵਾਲੀ ਚੇਅਰ ਇਹ ਹੁੰਦੀ ਹੈ, ਪਰ ਉਨੀਆਂ ਹੀ ਜ਼ਿਆਦਾ ਜ਼ਿੰਮੇਵਾਰੀਆਂ ਹੁੰਦੀਆਂ ਨੇ ਤੇ ਕਿਸ ਤਰੀਕੇ ਦੇ ਨਾਲ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੈਲੈਂਸ ਕਰ ਰਹੇ ਨੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਡੀ ਅੱਜ ਦੀ ਇਹ ਪੇਸ਼ਕਸ਼ ਪਸੰਦ ਆਈ ਹੋਏਗੀ ਤੇ ਤੁਸੀਂ ਵੀ ਜ਼ਰੂਰ ਇਨਸਪਾਇਰ ਹੋਏ ਹੋਵੋਗੇ।